ਮੋ ਤੁਹਾਡਾ ਧੰਨਵਾਦ ਆ ਤੁਸੀਂ ਇੱਕ ਆਮ ਜੇ ਵਰਕਰ ਨੂੰ ਤੁਸੀਂ ਇਹਨਾਂ ਮੰਨ ਦਿੰਨੇ ਹੋ ਅੱਜ ਬੜੀ ਵੱਡੀ ਇੱਕ ਚਰਚਾ ਚੱਲ ਰਹੀ ਆ ਭਾਵੇਂ ਕਈ ਦਿਨਾਂ ਤੋਂ ਚੱਲ ਰਹੀਆਂ ਨੇ ਪੰਥ ਦੀਆਂ ਤਾਂ ਚਰਚਾਵਾਂ ਚੱਲਦੀਆਂ ਰਹਿੰਦੀਆਂ ਨੇ ਪਰ ਹਾਲ ਤੱਕ ਸਾਹਬ ਤੇ ਚਿੱਠੀਆਂ ਦੇ ਦੌਰ ਦੀਆਂ ਕਾਫੀ ਵੱਡੀਆਂ ਚਰਚਾਵਾਂ ਨੇ ਮੈਂ ਇੱਥੇ ਮੀਟਿੰਗ ਆਪਣੀ ਕਾਨਫਰੰਸ ਪ੍ਰੈਸ ਕਾਨਫਰੰਸ ਪ੍ਰੈਸ ਮਿਲਣੀ ਸ਼ੁਰੂ ਹੋਣ ਤੋਂ ਪਹਿਲਾਂ ਪੰਜਾਬੀ ਚ ਇਹ ਕਲਕਾ ਦੇ ਆ ਕਿ ਮੇਰਾ ਨਿੱਜੀ ਤੌਰ ਤੇ ਬੀਬੀ ਜਗੀਰ ਕੌਰ ਦੇ ਮਸਲੇ ਦਾ ਕੋਈ ਇਸ਼ੂ ਨਹੀਂ ਹੈ। ਚਿੱਠੀ ਕਿਹਨੇ ਪਾਈ ਆ ਉਹਦਾ ਕੀ ਜਵਾਬ ਦੇਣਾ ਹੈ ਤੇ ਕੀ ਉਹਨੂੰ ਸਜ਼ਾ ਲੱਗਣੀ ਹੈ ਮੇਰਾ ਇਹ ਵਿਸ਼ਾ ਨਹੀਂ ਹੈ। ਪਰ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਅੱਜ ਦੇ ਸਮੇਂ ਦੇ ਵਿੱਚ ਇਹ ਚਿੱਠੀਆਂ ਦਾ ਦੌਰ ਕਿੱਥੋਂ ਸ਼ੁਰੂ ਹੋਇਆ? ਵੈਸੇ ਤਾਂ ਕੋਈ ਪੰਥਕ ਮਸਲਾ ਆਉਂਦਾ ਕੋਈ ਵੀ ਕਿਸੇ ਨੂੰ ਆਉਂਦਾ ਤੇ ਉਹ ਜਿਹੜਾ ਕਾਲ ਤਖਤ ਸਾਹਿਬ ਦੇ ਪਹੁੰਚਦਾ ਤੇ ਉੱਥੇ ਆਪਣੀ ਸ਼ਿਕਾਇਤ ਵੀ ਦਿੰਦਾ ਤੇ ਉਹਦਾ ਫੋਟੋ ਕਰਾ ਕੇ ਉਸ ਤੋਂ ਫਾਰਗ ਹੋ ਜਾਂਦਾ। ਕਿ ਮੈਂ ਆਪਣਾ ਕੰਮ ਕਰਤਾ ਤੇ ਹੁਣ ਜਿਹੜਾ ਅਕਾਲ ਤਖਸਾਲ ਖਸਾਬ ਕਰੇ ਅਸੀਂ ਬਹੁਤ ਵੱਡੀ ਆਸ ਤਾਂ ਕਰਦੇ ਆ ਪਰ ਉਹਨਾਂ ਵੱਡਾ ਸਾਥ ਨਹੀਂ ਦਿੰਦੇ ਜਿਹੜੀ ਗੱਲ ਆਮ ਆਵਾਮ ਦੇ ਵਿੱਚ ਚਰਚਾ ਹੁਣ ਇਹ ਇੱਕ ਦੌਰ ਚੱਲਿਆ ਹੈ ਕਿ ਚਿੱਠੀ ਆਈ ਅਕਾਲੀ ਦਲ ਤੋਂ ਲਾਂਬੇ ਹੋਏ ਜਿਹੜੇ ਵੱਡੇ ਲੀਡਰ ਸੀ ਉਹਨਾਂ ਨੇ ਇੱਕ ਚਿੱਠੀ ਭਾਈ ਉਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਬਹੁਤ ਲੰਬੇ ਸਮਿਆਂ ਤੋਂ 8-10 ਇਲੈਕਸ਼ਨਾਂ ਲੜੀਆਂ ਪਰ ਹੁਣ ਜਦੋਂ ਸਾਰਾ ਕੁਝ ਬਿਲਕੁਲ ਜਿਵੇਂ ਕਹਿੰਦਾ ਹੁੰਦਾ ਨਾ ਵੀ ਬੜਾ ਉਤਰਾਚ ਆ ਗਿਆ ਕਾਲੀਦਾਲ ਤੇ ਹੁਣ ਸਾਨੂੰ ਇਸ ਗੱਲ ਦੀ ਸੋਝੀ ਵੀ ਆਈ ਆ ਤੇ ਸਾਡੀ ਜ਼ਮੀਰ ਵੀ ਜਾਗੀ ਆ ਅਸੀਂ ਉਦੋਂ ਸਰਕਾਰਾਂ ਦੇ ਵੀ ਨਾਲ ਰਹੇ ਕਿਉਂਕਿ ਲੋਕਾਂ ਨੇ ਸਵਾਲ ਕਰਨੇ ਸੀ ਸਰਕਾਰਾਂ ਦੇ ਵੀ ਨਾਲ ਰਹੇ ਤੇ ਪਰ ਅਸੀਂ ਸਾਰਾ ਕੁਝ ਦੇਖਿਆ ਅਸੀਂ ਬੋਲ ਨਹੀਂ ਸਕੇ ਅੱਜ ਅਸੀਂ ਬੋਲ ਰਹੇ ਆ ਵੀ ਅਸੀਂ ਉਸ ਸਮੇਂ ਦੇ ਵਿੱਚ ਜੁੜੀਆਂ ਕ੍ਰਿਤੀਆਂ ਹੋਈਆਂ ਸਰਕਾਰਾਂ ਵਲੇ ਜੋ ਮਾਰੇ ਕਹਿੰਦਾ ਵੀ ਪੰਥਕ ਜਜ਼ਬਿਆਂ ਦੇ ਖਿਲਾਫ ਸੰਗਤ ਦੀਆਂ ਭਾਵਨਾਵਾਂ ਦੇ ਖਿਲਾਫ ਜਿਹੜੇ ਫੈਸਲੇ ਹੋਏ ਉਹਦੇ ਵਿੱਚ ਅਸੀਂ ਸ਼ਾਮਲ ਸੀਗੇ ਪਰ ਅੱਜ ਅਸੀਂ ਇਹ ਕਹਿੰਦੇ ਆ ਕਿ ਅਸੀਂ ਉਦੋਂ ਸ਼ਾਮਲ ਸੀ ਪਰ ਸਾਡਾ ਜਿਹੜਾ ਸਭ ਤੋਂ ਵੱਡਾ ਮੁਖੀਆ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਸੀ ਤੇ ਉਹਨੂੰ ਫਾਹੇ ਲਾਉਣਾ ਚਾਹੀਦਾ ਮਾਫ ਕਰਨਾ ਮੇਰਾ ਸ਼ਬਦ ਫਾਹੇ ਨੂੰ ਵੱਖਰਾ ਨਾਲ ਲਿਆ ਜਾਵੇ ਮੈਂ ਗੱਲ ਕਰਦਾ ਕਿ ਇਹਨੂੰ ਵੱਡੀ ਸਜ਼ਾ ਦੇਣੀ ਚਾਹੀਦੀ ਤਾਂ ਉਸ ਤੋਂ ਬਾਅਦ ਕਾਲ ਤਖਸਾਬ ਨੇ ਉਹ ਤੇ ਤੁਰੰਤ ਐਕਸ਼ਨ ਲਿਆ ਤੇ ਐਕਸ਼ਨ ਲੈ ਕੇ ਸੁਖਵੀਰ ਸਿੰਘ ਬਾਦਲ ਨੇ ਕਿਹਾ ਕਿ 15 ਦਿਨਾਂ ਦੇ ਅੰਦਰ ਆਪ ਦਾ ਆ ਕੇ ਸਪਸ਼ਟੀਕਰਨ ਦਿਓ ਉਹਨੇ 15 ਦਿਨਾਂ ਤੋਂ ਪਹਿਲਾਂ ਪਹਿਲਾਂ ਹੀ ਸ਼ਾਇਦ ਆਪਣਾ ਜਿਹੜਾ ਸਪਸ਼ਟੀਕਰਨ ਦਿੱਤਾ ਤੇ ਉਹਦੇ ਅੰਦੇ ਸਪਸ਼ਟੀਕਰਨ ਦੇਣ ਤੇ ਇੱਕ ਸ਼ਬਦ ਉਹਨੇ ਵਰਤਿਆ ਕਿ ਮਤਲਬ ਪੂਰਨ ਸਮਰਪਣ ਕੀਤਾ ਸੁਖਵੀਰ ਸਿੰਘ ਬਾਦਲ ਨੇ ਪੂਰਨ ਸਮਰਪਣ ਕੀਤਾ ਆਕਾਲ ਤਖ ਦਾ ਸਤਕਾਰ ਕੀਤਾ ਗਲਚ ਪਰਣਾ ਪਾ ਕੇ ਉਹਨੇ ਕਿਹਾ ਕਿ ਮੈਂ ਕੋਈ ਦਲੀਲ ਨਹੀਂ ਕਰਨੀ ਕੋਈ ਅਪੀਲ ਨਹੀਂ ਕਰਨੀ ਕੋਈ ਜਾਣੇ ਅਣਜਾਣੇ ਦਾ ਸ਼ਬਦ ਨਹੀਂ ਵਰਤਣਾ ਉਹ ਕਹਿੰਦਾ ਸਰਕਾਰ ਦੇ ਵਿੱਚ ਜੋ ਕੁਝ ਵੀ ਵਾਪਰਿਆ ਉਹ ਇਹ ਭਾਵੇਂ ਦੂਜੇ ਭਰਾਵਾਂ ਨੇ ਕਿਹਾ ਕਿ ਸਾਥ ਦਤਾ ਉਹ ਕਹਿੰਦਾ ਜੋ ਕੁਝ ਹੈਗਾ ਮੈਂ ਆਪਦੀ ਝੋਲੀ ਪੁਆਣਾ ਗੱਲ ਬਹੁਤ ਵੱਡੀ ਸੀ ਵੀ ਕਾਲ ਤਖਤ ਜੋ ਮਰਜੀ ਮੈਨੂੰ ਸਜ਼ਾ ਲਾਵੇ ਤੇ ਮੈਂ ਮੰਨ ਲਓ ਤੁਹਾਡੇ ਮੈਂ ਕਾਲ ਤਖਤ ਸਾਹਿਬ ਨੂੰ ਸਮਰਪਣ ਉਹ ਉਸ ਤੋਂ ਬਾਅਦ ਕਾਲ ਤਖਤ ਸਾਹਿਬ ਨੇ ਉਹਨੂੰ ਤਨਖਾਹਾਂ ਦੇ ਦਿੱਤਾ ਇਹ ਤਨਖਾਹਾਂ ਦੇਣ ਤੋਂ ਬਾਅਦ ਉਹ ਆਪਦੀਆਂ ਸਿਆਸੀ ਰਜਾਵਿਆਂ ਨੂੰ ਬੰਦ ਕਰਕੇ ਬڑے ਵੱਡੇ ਦੇਖੋ ਪਾਰਟੀਆਂ ਕੋਈ ਵੀ ਹੁੰਦੀਆਂ ਨੇ ਸਿਆਸੀ ਰਜਵੇਂ ਬੜੇ ਜ਼ਰੂਰੀ ਹੁੰਦੇ ਆ ਜੇ ਲੀਡਰ ਹੀ ਘਰੇ ਬੈਠ ਜਵੇ ਆਪਣੇ ਆਪ ਨੂੰ ਸਿਆਸੀ ਰਜਵੇਂ ਬੰਦ ਕਰਕੇ ਆਪਣੀ ਥਾਂ ਦੇ ਉੱਤੇ ਬਲਵੰਦਰ ਸਿੰਘ ਪੌਂਦਰ ਨੂੰ ਐਕਟਿੰਗ ਪ੍ਰਧਾਨ ਉਹਨਾਂ ਨੇ ਬਣਾਤਾ ਉਹ ਆਪ ਦੀਆਂ ਸਿਆਸੀ ਸਰਗਰਮੀਆਂ ਠੱਪ ਕਰਕੇ ਆਪਣੇ ਘਰੇ ਬੈਠੇ ਆ ਤੇ ਇੱਕ ਵੀ ਲਾਂਭਾ ਨਹੀਂ ਦਿੱਤਾ ਕਾਜ ਤੱਕ ਸਾਹਿਬ ਨੂੰ ਜਾਂ ਬਾਕੀ ਜਹਦਰ ਸਾਹਿਬਾਨ ਨੂੰ ਕਿ ਤੁਸੀਂ ਮੈਨੂੰ ਐਦਾਂ ਕਰਤਾ ਤੁਸੀਂ ਉਹਦਾਂ ਕਰਤਾ ਬੜੇ ਲੋਕਾਂ ਨੇ ਆਪਸ ਵਿੱਚ ਕਾਨਾ ਫੂਸੀ ਕੀਤੀ ਇਹ ਬਣਦੀ ਨਹੀਂ ਸਜ਼ਾ ਇਹ ਕਿਵੇਂ ਬਣਦੀ ਆ ਵੀ ਦੀ ਵਿਧਾਨ ਮੁਤਾਬਕ ਕੀ ਆ ਬਹੁਤ ਕੁਝ ਹੋਇਆ ਪਰ ਨਾ ਅਕਾਲੀ ਦਲ ਨੇ ਨਾ ਸੁਖਵੀਰ ਸਿੰਘ ਬਾਦਲ ਨੇ ਇਹ ਗੱਲ ਕਹੀ ਕਿ ਮੈਨੂੰ ਜਿਹੜੀ ਤੁਸੀਂ ਸਜ਼ਾ ਸੁਣਾਈ ਆ ਇਹ ਬਣਦੀ ਆ ਜਾਂ ਨਹੀਂ ਬਣ ਉਹਨੇ ਆਖਿਆ ਮੈਂ ਆਕਾਲ ਤਖਤ ਨੂੰ ਸਮਰਪਿਤ ਆ ਤੇ ਬਹੁਤ ਵਧੀਆ ਗੱਲ ਹੋਈ ਜਿਹੜੇ ਲੋਕ ਜਿਹੜੇ ਆ ਉਹ ਸ਼ਿਕਾਇਤ ਲੈ ਕੇ ਗਏ ਸੀ ਤੇ ਦੂਜੇ ਆਮ ਆਵਾਮ ਸੰਗਤ ਜਿਹੜੀ ਆ ਉਹਨਾਂ ਨੇ ਕਿਹਾ ਕਿ ਜ਼ਥੇਦਾਰ ਸਾਹਿਬ ਦਾ ਫੈਸਲਾ ਬਹੁਤ ਚੰਗਾ ਤੇ ਪ੍ਰਵਾਨਤਾ ਆ ਤੇ ਸ਼ਲਾਘਾ ਹੋਈ ਬੜੇ ਦੌਰ ਚੱਲੇ ਬਿਆਨਬਾਜ਼ੀ ਆਈ ਬਾਈਟਾਂ ਆਈਆਂ ਸਾਰਿਆਂ ਨੇ ਸੰਤੁਸ਼ਟੀ ਦਾ ਪ੍ਰਟਾਵਾ ਕੀਤਾ ਚੰਗੀ ਗੱਲ ਸੀ ਕਿਉਂਕਿ ਜਥੇਦਾਰਾਂ ਨੇ ਜਿਹੜਾ ਫੈਸਲਾ ਲਿਆ ਉਹ ਇੱਕ ਚੰਗਾ ਫੈਸਲਾ ਸੀ ਮੈਂ ਇਹ ਗੱਲ ਕਹੂੰਗਾ ਕਿ ਜਥੇਦਾਰ ਕੋਈ ਵੀ ਫੈਸਲਾ ਲੈਣ ਉਹ ਚੰਗਾ ਹੀ ਹੁੰਦਾ ਚੰਗਾ ਹੀ ਹੁੰਦਾ ਉਹ ਇਸ ਕਰਕੇ ਇਹ ਗੱਲ ਠੀਕ ਹੋਈ ਉਸ ਤੋਂ ਬਾਅਦ ਇੱਕ ਵਹਿਮ ਪੈਦਾ ਹੋ ਗਿਆ ਕਿ ਜਥੇਦਾਰ ਸਜ਼ਾ ਘਟਾਣ ਲਾ ਦੇਣ ਸਜ਼ਾ ਵਧਾਣ ਲਾ ਦੇਣ ਮੈਂ ਚਿੱਠੀਆਂ ਦੇ ਦੌਰ ਦੀ ਗੱਲ ਕਰਦਾ ਤੇ ਫਿਰ ਬਿਆਨ ਦੇਣੇ ਸ਼ੁਰੂ ਹੋਏ ਕਿ ਜ਼ਿਹਦਰ ਸਾਹਿਬ ਵੇਖਿਓ ਕਿ ਤੇ ਕਾਲ ਤਖਤ ਸਾਹਿਬ ਦਾ ਜਿਹੜਾ ਸਨਮਾਨ ਆ ਉਹ ਕਿਤੇ ਡੇਗ ਨਾ ਦਿਓ ਤੇ ਫਲਾਣਾ ਨਾ ਕਰ ਦਿਓ ਇਹਦੀਆਂ ਚਿੱਠੀਆਂ ਦਾ ਇੱਕ ਦੌਰ ਚੱਲਿਆ ਅੱਜ ਤੂੰ ਜਾ ਪਰਸੋਂ ਮੈਂ ਜਾऊं ਚੌਥੇ ਫਲਾਣਾ ਜਾਏਗਾ ਇਹ ਇੱਕ ਦੌਰ ਚੱਲਿਆ ਕਿ ਜ਼ਿਹਦਰ ਸਾਹਿਬ ਤੁਸੀਂ ਵੇਖਿਓ ਕਿ ਤੇ ਇਦਾਂ ਨਾ ਕਰ ਦਿਓ ਉਹ ਇਹ ਬੜੀ ਇਹ ਵੀ ਇੱਕ ਮਾਰੀ ਗੱਲ ਹੋਈ ਕਿਉਂਕਿ ਜ਼ਫੇਦਾਰ ਸਾਹਿਬ ਤੇ ਇਤਵਾਰ ਨਹੀਂ ਕੀਤਾ ਜਿਹਨਾਂ ਨੂੰ ਸਾਨੂੰ ਸਗੋਂ ਤੇ ਕਰਨਾ ਚਾਹੀਦਾ ਸੀ ਤੇ ਹੁਣ ਇੱਕ ਚਿੱਠੀ ਆਈ ਇਹਨਾਂ ਚਿੱਠੀਆਂ ਦੇ ਦੌਰਾਂ ਵਿੱਚ ਅਕਾਲੀ ਆਗੂ ਇੱਕ ਦੂਜੇ ਦੇ ਖਿਲਾਫ ਬਹੁਤ ਕੁਝ ਦਿੱਤੇ ਆ ਕਿਸੇ ਨੇ ਬਲਵਿੰਦਰ ਸਿੰਘ ਭੌਂਦਰ ਦੇ ਖਿਲਾਫ ਦਿੱਤਾ ਕਿਸੇ ਨੇ ਰਖੜਾ ਸਾਹਿਬ ਦੇ ਖਿਲਾਫ ਦਿੱਤਾ ਕਿਸੇ ਨੇ ਚੰਦੂ ਮਾਜਰਾ ਦੇ ਖਿਲਾਫ ਦਿੱਤਾ ਤੇ ਇਸ ਚਿੱਠੀ ਦੇ ਦੌਰਾਨ ਇੱਕ ਇੱਕ ਬੀਬੀ ਜ਼ਗੀਰ ਕੌਰ ਦੇ ਖਿਲਾਫ ਵੀ ਇੱਕ ਚਿੱਠੀ ਆ ਗਈ। ਉਹ ਚਿੱਠੀ ਆਉਣ ਤੋਂ ਬਾਅਦ ਇਹ ਮੈਨੂੰ ਬੜੀ ਹੈਰਾਨੀ ਹੋਈ ਕਿ ਜਿਨੇ ਜਿਹਨੂੰ ਇਹ ਨੋਟਿਸ ਜਾਰੀ ਕੀਤਾ ਗਿਆ ਬੀਬੀ ਜ਼ਗੀਰ ਕੌਰ ਜੀ ਜਿਹੜੇ ਮੇਰੇ ਬੜੇ ਸਤਕਾਰਯੋਗ ਆ ਉਹਨਾਂ ਦੀ ਗਵਾਹੀ 'ਚ ਮੈਂ ਸ਼ਰੋਮੀ ਗੁਰਦਾਰਾ ਪਰੰਧ ਕਮੇਟੀ ਦੇ ਪ੍ਰਧਾਨ ਉਹਨਾਂ ਦੇ ਹੋਣ ਦੇ ਨਾਤੇ ਮੈਂ ਉਹਨਾਂ ਦੇ ਮੈਂਬਰ ਹੋ ਕੇ ਮੈਂ ਕੰਮ ਕੀਤੀ ਆ ਬਹੁਤ ਕੁਛ ਆ ਆਕਾਲੀ ਦਲ ਦੇ ਵਿੱਚ ਬਹੁਤ ਲੰਮਾ ਸਮਾਂ ਰਿਹਾ بڑا ਉਹਨਾਂ ਨੇ ਹੰਡਾਇਆ ਵੀ ਆ ਬੀਬੀ ਜੀ ਕਹਿੰਦੇ ਆ ਕਿ ਮੈਂ ਆਕਾਲ ਤਖਤ ਸਾਹਿਬ ਤੇ ਜਾ ਰਹੀ ਆ ਤੇ ਐਵੇਂ ਜਿਹੜੇ ਵਿਰੋਧੀ ਵਾਲੇ ਆ ਇਹ ਜਿਹੜਾ ਕੁਝ ਐਵੇਂ ਝੱਖ ਮਾਰਦੇ ਆ ਸ਼ਬਦ ਇਹੋ ਜਿਹੇ ਕੋ ਵਰਤਿਆ ਉਹਨਾਂ ਨੇ ਤੇ ਮੈਂ ਆਕਾਲ ਤਖਤ ਸਾਹਿਬ ਤੇ ਜਾ ਰਹੀ ਆ ਵੇਖੋ ਉਹਨਾਂ ਦਾ ਬੜਾ ਸਤਕਾਰ ਆ ਮੈਂ ਤਾਂ ਕਰਦਾ ਤੇ ਉਹਨਾਂ ਦੀ ਗੱਲ ਨੂੰ ਔਲਦ ਕੇ ਸਾਡੇ ਕਈ ਬੜੇ ਸੀਨੀਅਰ ਕਾਲੀਆ ਗੂ ਜਿਨ੍ਹਾਂ ਨੂੰ ਅਸੀਂ ਸਮਝਦੇ ਹਾਂ ਕਿ ਪੰਛ ਦੀ ਵੱਡੀ ਮੰਨ ਲੋ ਉਹ ਹੈ ਵੱਡੇ ਹਿੱਤ ਚ ਕੰਮ ਕਰਦੇ ਆ ਮੈਂ ਸਾਰਿਆਂ ਦੇ ਜਿਹੜੇ ਉਹਨਾਂ ਦੇ ਜਿਹੜੇ ਮੁਖੀਆ ਨੇ ਵਡਾਲਾ ਸਾਹਿਬ ਮੈਂ ਵਡਾਲਾ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ ਤੇ ਉਹਦੇ ਚ ਬੜੀ ਗੱਲ ਬੜੀ ਨੁਕਤੇ ਬੜੇ ਬੜੇ ਨੁਕਤੇ ਬਣਾ ਕੇ ਗੱਲ ਕਰ ਰਿਹਾ ਵੇਖੋ ਜੀ ਇਹ ਇਦਾਂ ਨਹੀਂ ਹੋਣਾ ਚਾਹੀਦਾ ਇਦਾਂ ਨਹੀਂ ਹੋਣਾ ਚਾਹੀਦਾ ਇੱਕ ਔਰਤ ਆ ਇੱਕ ਇਦਾਂ ਵਾਂ ਦੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚੁਣੌਤੀ ਦੇ ਰਿਹਾ ਮਤਲਬ ਮੈਂ ਨਹੀਂ ਚੁਣੌਤੀ ਕਹਿਦਾ ਨਾ ਵੀ ਤੁਸੀਂ ਫੈਸਲਾ ਗਲਤ ਕੀਤਾ ਜੀ ਇਹ ਚਿੱਠੀ ਕਿਉਂ ਦੇਤੀ ਜਦੋਂ ਕਿ ਮੈਂ ਪਹਿਲਾਂ ਹੀ ਕਹਿਦਾ ਕਿ ਮੈਂ ਨਹੀਂ ਇਸ ਗੱਲ 'ਚ ਪੈਣਾ ਚਾਹੁੰਦਾ ਕਿ ਉਹ ਨੇ ਕੀ ਨੇ ਉਹਨਾਂ ਸ਼ਿਕਾਇਤ ਦਿੱਤੀ ਤੇ ਕੀ ਉਹ ਸ਼ਿਕਾਇਤਾਂ ਹੋਣਾ ਮੇਰੇ ਲਈ ਸਕਾਰਜੋਗਾ ਇਹ ਗੱਲ ਬਹੁਤ ਮਾੜੀ ਆ ਮੈਨੂੰ ਅੱਜ ਮੇਰੇ ਮਨ ਦੇ ਅੰਦਰ ਇੱਕ ਇੱਕ ਦੁੱਖ ਲੱਗ ਰਿਹਾ ਕਿ ਇੱਕ ਪਾਸੇ ਤਾਂ ਅਕਾਲੀ ਦਲ ਦਾ ਜਣਾ ਪ੍ਰਧਾਨ ਆ ਸੁਖਵੀਰ ਸਿੰਘ ਬਾਦਲ ਜਿਹਦੇ ਨਾਲ ਇਹ ਸਾਰੇ ਲੋਕ ਸ਼ਾਮਲ ਸੀ ਦੇ ਸਾਰੇ ਫੈਸਲਿਆਂ ਦੇ ਵਿੱਚ ਸ਼ਾਮਲ ਰਏ ਤਸਵੀਰਾਂ ਵੀ ਨੇ ਤੇ ਜ਼ਿਕਰ ਵੀ ਨਾ ਆਏ ਤੇ ਅਖਬਾਰੀ ਖਬਰਾਂ ਵੀ ਨੇ ਉਸ ਤੋਂ ਇਲਾਵਾ ਵੀ ਬਹੁਤ ਵੱਡੇ ਦੁਸ਼ਣ ਕਈ ਤਰ੍ਹਾਂ ਦੇ ਹੋਣਗੇ ਆਪਾਂ ਜੀ ਨੂੰ ਇਸ ਗੱਲ 'ਚ ਨਹੀਂ ਲੈਣਾ ਉਹ ਤਾਂ ਹੱਥ ਬੰਨ ਕੇ ਸਬਰ ਕਰਕੇ ਆਪਣੇ ਘਰੇ ਅਕਾਲ ਤਖਤ ਸਾਹਿਬ ਦੇ ਸਤਕਾਰ ਮਾਣ ਮਰਜ਼ਾਦਾ 'ਚ ਬਿਠਾ ਨਾਲ ਉਹਦਾ ਸਮੁੱਚਾ ਕਾਲੀਗਲ ਇਸ ਗੱਲ ਨੂੰ ਹੱਥ ਜੋੜ ਕੇ ਖੜਾ ਆ ਕੇ ਕਾਲ ਤਖਤ ਸਾਹਿਬ ਕਦੋਂ ਸਾਨੂੰ ਸੱਦੇ ਕੀ ਸਜ਼ਾ ਦਿੰਦੇ ਆ ਕੀ ਨਹੀਂ ਦਿੰਦੇ ਵੱਖਰੀ ਗੱਲ ਅਸਮਰਪਣ ਤੇ ਦੂਜੇ ਪਾਸੇ ਇਹ ਇੱਕ ਸ਼ਿਕਾਇਤ ਚਲੀ ਗਈ ਤੇ ਇੱਕ ਚਿੱਠੀ ਜਾਰੀ ਕਰਤੀ ਕਾਲ ਤਖਤ ਸਾਹਿਬ ਨੇ ਤੇ ਉਹਦੇ ਬਾਰੇ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਬੜੀ ਇਹ ਹੈਰਾਨੀ ਦੀ ਗੱਲ ਹੋਈ ਮੈਨੂੰ ਇਸ ਗੱਲ ਦੀ ਕਿ ਜਿਹੜੀਆਂ ਚਿੱਠੀਆਂ ਜਿਹੜੀ ਚਿੱਠੀ ਦੇ ਵਿੱਚ ਦੋਸ਼ ਲਾਏ ਗਏ ਆ ਉਹ ਦੋਸ਼ਾਂ ਨੂੰ ਮੰਨ ਵੀ ਹੋਏ ਆ ਉਹ মিডিਆ ਦੇ ਸਾਹਮਣੇ ਕਹਿੰਦੇ ਆ ਜੀ ਜਿਹੜੇ ਦੋਸ਼ ਲਾਏ ਉਹ ਠੀਕ ਆ ਉਹ ਕਿਸੇ ਨਾ ਕਿਸੇ ਢੰਗ ਨਾਲ ਵਿੰਗੇਟੇ ਦੇ ਢੰਗ ਨਾਲ ਉਹਨਾਂ ਨੂੰ ਠੀਕ ਕਹਿੰਦੇ ਆ ਮੈਂ ਨਹੀਂ ਪੈਂਦਾ ਇਸ ਗੱਲ 'ਤੇ ਪਰ ਇਹ ਬਰਾੜਾ ਸਾਹਿਬ ਤੁਸੀਂ ਹੀ ਇਹ ਗੱਲ ਸ਼ੁਰੂ ਕੀਤੀ ਤੁਸੀਂ ਜਥੇਦਾਰ ਸਾਹਿਬ ਨੂੰ ਜਾਇਜਾਕਾਰ ਕੀਤੀ ਤੁਸੀਂ ਉਹਨਾਂ ਦਾ ਸਨਮਾਨ ਕੀਤਾ ਤੁਸੀਂ ਉਹਨਾਂ ਦਾ ਮਾਣ ਕੀਤਾ ਤੇ ਅਜੇ ਗੱਲ ਕਿਹੜੀ ਗੱਲ ਨੂੰ ਤੁਸੀਂ ਉਠਾ ਰਹੇ ਹੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਨ ਜਥੇਦਾਰ ਜਿਹੜੇ ਨੇ ਕਾਲ ਤੱਕ ਸਾਹਿਬ ਦੇ ਉਹ ਸਾਡੇ ਲਈ ਸਤਿਕਾਰਯੋਗ ਹੈ ਜੇ ਅਸੀਂ ਇਹਨਾਂ ਮੁੱਦਿਆਂ ਨੂੰ ਉਠਾ ਕੇ ਜਥੇਦਾਰਾਂ ਨੂੰ ਕਿਨਾ ਸਿੰਘ ਸਹਿਬਾਨ ਜੀ ਨੂੰ ਅਖਬਾਰਾਂ ਦੇ ਵਿੱਚ ਤੇ ਮੀਡੀਆ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰਕੇ ਉਹਨਾਂ ਦਾ ਮਜ਼ਾਕ ਉਡਾਵਾਂਗੇ ਉਹਨਾਂ ਦੀ ਕੀਤੀ ਗੱਲ ਨੂੰ ਤੁਸੀਂ ਚੁਣੌਤੀ ਦਓਗੇ ਉਸ ਗੱਲ ਦਾ ਡਟਵਾ ਵਿਰੋਧ ਕਰੋਗੇ ਤੇ ਮੈਨੂੰ ਲੱਗਦਾ ਕਿ ਆਪਾਂ ਸਾਰੇ ਰਲ ਕੇ ਨਿਆ ਨਹੀਂ ਕਰ ਰਹੇ ਅਸੀਂ ਲੋੜ ਪੈਣ ਤੇ ਆਪਦੇ ਮੁਤਾਬਕ ਤਾਂ ਆਪ ਦੀ ਦੇਖੋ ਇਹ ਗੱਲ ਕਹੀ ਜਾ ਰਹੀ ਆ ਕਹਿੰਦੇ ਜੀ ਰਾਜਨੀਤੀ ਦੇ ਪ੍ਰਭਾਵ ਚ ਤੇ ਮੈਨੂੰ ਦੱਸੋ ਕਿ ਜੇ ਜਥੇਦਾਰ ਰਾਜਨੀਤੀ ਦੇ ਪ੍ਰਭਾਵ ਚ ਹੁੰਦੇ ਤੇ ਕਹਿੰਦੇ ਕਾਲੀ ਦਲ ਦੇ ਪ੍ਰਭਾਵ ਚ ਆ ਤਾਂ ਫਿਰ ਉਹ ਸੁਖਵੀਰ ਸਿੰਘ ਬਾਦਲ ਨੂੰ ਤਰਖਾਹਿਆ ਨਾ ਦਿੰਦੇ ਤੇ ਬਾਕੀ ਵੀ ਸਾਰੇ ਜਿਨ੍ਹਾਂ ਨੇ ਕਿਹਾ ਜਿਨ੍ਹਾਂ ਨੇ ਚਿੱਠੀ ਦਿੱਤੀ ਆ ਉਹਨਾਂ ਨੇ ਇਹੀ ਕਿਹਾ ਨਾ कि ਅਸੀਂ ਸਾਰੇ ਉਸ ਸਾਰੇ ਕੰਮਕਾਜ ਦੇ ਵਿੱਚ ਭਾਈਵਾਲ ਸੀ ਤੇ ਉਹਨਾਂ ਨੂੰ ਉਹਨਾਂ ਦਿੱਤਾ ਬਰਾਬਰ ਤੇ ਫਿਰ ਮੈਂ ਤਾਂ ਇਹ ਕਹਿਣਾ ਜੇ ਇਹ ਗੱਲ ਹੈ ਜੈਦਰ ਸਾਹਿਬ ਉਹਨਾਂ ਨੂੰ ਤੁਸੀਂ ਸਦਾ ਦਿਓ ਕਿ ਉਹਨਾਂ ਲੋਕਾਂ ਨੇ ਕਿਹਾ ਵੀ ਅਸੀਂ ਤਾਂ ਇਹ ਸਾਰੇ ਗੱਲ ਸ਼ਾਮਿਲ ਆ ਉਹਨਾਂ ਨੇ ਮੰਨ ਚੁੱਕੇ ਚਿੱਠੀ ਦੇ ਦਿੱਤੀ ਐ ਸਾਈਨ ਕਰਤੇ ਆ ਤੇ ਇਸ ਗੱਲ ਨੂੰ ਅਸੀਂ ਜਦੋਂ ਸਾਡੀ ਕਿਸੇ ਗੱਲ ਤੇ ਕੋਈ ਗੱਲ ਆਉਂਦੀ ਆ ਤਾਂ ਫਿਰ ਅਸੀਂ ਉਹਨੂੰ ਰਾਜਨੀਤੀ ਦੇ ਪ੍ਰਭਾਵ ਨਹੀਂ ਗੱਲ ਕਰ ਦਿੰਦੇ ਆ ਜਦੋਂ ਜ세ਦਾਰ ਸੁਖਵੀਰ ਸਿੰਘ ਬਾਦਲ ਨੂੰ ਤਰਖਾਈਆ ਦਿੰਦੇ ਆ ਉਦੋਂ ਕੋਈ ਰਾਜਨੀਤੀ ਦਾ ਪ੍ਰਭਾਵ ਨਹੀਂ ਦਿਖਾਈ ਦਿੰਦਾ ਤੋ ਇਹ ਗੱਲ ਕਰਕੇ ਮੈਂ ਹੱਥ ਜੋੜ ਕੇ ਇੱਕ ਨਿਮਾਣਾ ਸੇਵਕ ਹੋਣ ਦੇ ਨਾਤੇ ਬੇਨਤੀ ਕਰਦਾ ਤੁਸੀਂ ਲੋਕ ਜਿਹੜੇ ਆ ਤੁਹਾਡੇ ਆ ਜੀਵਨ ਤੁਹਾਡੀ ਸੰਸਥਾ ਦੇ ਤੌਰ ਤੇ ਬਹੁਤ ਸਾਰੇ ਹੋਰ ਵੀ ਲੋਕ ਨੇ ਜਿਹੜੇ ਕੀ ਅਸੀਂ ਧਰਮ ਦੇ ਤੌਰ ਤੇ ਰਾਜਨੀਤੀ ਦੇ ਨਾਲ ਸ਼ਾਮਲ ਆ ਤੇ ਉਸ ਧਰਮ ਤੇ ਰਾਜਨੀਤੀ ਦਾ ਪ੍ਰਤੀਕ ਆ ਅਕਾਲ ਤਖਸਰ ਅਕਾਲ ਤਖਸਰ ਦੇ ਬੈਠੇ ਜਥੇਦਾਰ ਸਾਡੇ ਲਈ ਸਨਮਾਨ ਤੇ ਸਤਿਕਾਰਯੋਗ ਆ ਤੋ ਮੈਂ ਬੇਨਤੀ ਕਰਦਾ ਹੱਥ ਬਨ ਕੇ ਕਿ ਆਪਾਂ ਇਹੋ ਜੇ ਮਾਮਲਿਆਂ ਦੇ ਵਿੱਚ ਆਪਣੇ ਆਪ ਦੇ ਵਿੱਚ ਜਾਗਰਤਾ ਰੱਖੀ ਆਪਣੇ ਆਪ ਦੇ ਵਿੱਚ ਇੱਕ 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 ਲੀਕ ਮਾਰ ਕੇ ਰੱਖੀਏ ਇੱਕ ਇੱਕ ਰਾਮਕਾਰ ਰੱਖੀਏ ਜਸੇਧਰ ਸਾਹਿਬ ਨੂੰ ਮਿਲ ਕੇ ਤੁਸੀਂ ਇਹ ਗੱਲ ਕਹਿ ਸਕਦੇ ਹੋ ਪਰ ਤੁਸੀਂ ਇਹ ਗੱਲਾਂ ਕਰਕੇ ਤੁਸੀਂ ਜਸੇਧਰ ਸਾਹਿਬ ਦੀ ਕਿਹੜੀ ਸ਼ੋਭਾ ਵਧਾ ਰਹੇ ਹੋ ਜਾਂ ਜਸੇਧਰ ਸਾਹਿਬ ਨੂੰ ਕਿਹੜੀ ਮਜ਼ਬੂਤੀ ਦੇ ਰਹੇ ਹੋ ਤੋਂ ਇਸ ਕਰਕੇ ਮੈਂ ਅੱਜ ਇੱਕ ਮੇਰੇ ਮਨ ਦਾ ਵਲਵਰਾ ਸੀ ਕਿ ਜਸੇਧਰ ਸਾਹਿਬ ਤੇ ਤੇ ਜਸੇਧਰ ਸਾਹਿਬ ਨੂੰ ਅਰਜ਼ੀਆਂ ਦੇਣ ਵਾਲੇ ਉਹਨਾਂ ਦੇ ਫੈਸਲਿਆਂ ਦਾ ਸਨਮਾਨ ਕਰਨ ਵਾਲੇ ਅੱਜ ਜਦੋਂ ਉਹਨਾਂ ਦੇ ਟਿੱਪਣੀ ਕਰਦੇ ਆ ਤੇ ਇਹ ਗੱਲ ਸ਼ੋਭਾ ਨਹੀਂ ਦਿੰਦੀ ਮੈਂ ਤਾਂ ਹੱਥ ਬੰਨ ਕੇ مشورہ ਦੇ ਸਕਦਾ ਤੁਹਾਡੀ ਕੋਈ ਮੈਨੂੰ ਮੈਂ ਕਿਉਂਕਿ ਤੁਹਾਡਾ ਮੈਂ ਸਭ ਦਾ ਸਤਿਕਾਰ ਕਰਦਾ ਸਿੱਖਣ ਦੇ ਨਾਤੇ ਤਾਂ ਇਹ ਗੱਲਾਂ ਜਿਹੜੀਆਂ ਚੰਗੀਆਂ ਨਹੀਂ ਆਈਆਂ ਅਸੀਂ ਇਸ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੀਏ ਤਾਂ ਕਿ ਜਿਹੜੀ ਸਾਡੀ ਸਿਆਸਤ ਆ ਉਹ ਧਰਮ ਦੇ ਅਧੀਨ ਰਾਜਨੀਤੀ ਨੂੰ ਲੈ ਕੇ ਚੱਲ ਸਕੀਏ ਇਹ ਫੈਸਲਾ ਜਹਦਰ ਸਾਹਿਬ ਆਉਣ ਵਾਲੇ ਦਿਨਾਂ ਵਿੱਚ ਕੀ ਕਰਦੇ ਨੇ ਕਦੋਂ ਕਰਦੇ ਨੇ ਮੈਨੂੰ ਨਹੀਂ ਇਸ ਗੱਲ ਦਾ ਪਤਾ ਪਰ ਸਾਨੂੰ ਸਾਰੀਆਂ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ। ਇਹੋ ਸਭ ਇੱਕ ਵੇਲੇ ਇਸ ਤੋਂ ਬਿਲਕੁਲ हट ਕੇ ਹੁੰਦਾ ਹੈ। ਕੰਗਨਾ ਨਾਉਤ ਆਪਣੀ ਬਿਆਨਬਾਜ਼ੀ ਕਰਕੇ ਅਕਸਰ ਚਰਚਾ ਵਿੱਚ ਰਹਿੰਦੀ ਹੈ। ਅੱਜ ਉਹਦੇ ਵੱਲੋਂ ਫਿਰ ਇੰਸਟਾਗ੍ਰam ਤੇ ਇੱਕ ਪੋਸਟ ਪਾਈ ਗਈ ਹੈ ਗਾਂਧੀ ਜਨਮ ਦਿਨੀ ਦੇ ਮੌਕੇ ਤੇ ਔਰ ਮਹਾਤਮਾ ਗਾਂਧੀ 'ਤੇ ਟਿੱਪਣੀ ਕੀਤੀ ਹੈ। ਦੇਖੋ ਜੀ ਕੰਗਨਾ ਨੇ ਤਾਂ ਸੁਣੀ ਸੁਣਾਈ ਗੱਲ ਕੀਤੀ ਆ। ਇਹ ਜਿਹੜਾ ਸਿੱਖ ਆਵਾਮ ਹੈ ਉਹ ਅੱਜ ਦਾ ਨਹੀਂ ਕਹਿੰਦਾ ਇਹ ਤਾਂ ਬਹੁਤ ਧਿਰ ਪਹਿਲਾਂ ਦਾ ਕਹਿੰਦਾ ਕਿ ਸਾਡੇ ਜਦੋਂ ਅਸੀਂ ਪੁੱਛਦੇ ਹਾਂ ਕਿ ਤੁਹਾਡਾ ਤੁਹਾਡਾ ਪਤਾ ਕਹੋਣਾ ਤਾ ਅਸੀਂ ਦੱਸਦੇ ਆ ਕਿ ਗੁਰਗੋਬਿੰਦ ਸਿੰਘ ਜੀ ਸਾਡੇ ਪਿਤਾ ਨੇ ਤੇ ਸਾਡੀ ਮਾਤਾ ਸਹਿਬਕੌਰ ਤੇ ਵਾਸੀ ਆਨੰਦਪੁਰ ਸਾਹਿਬ ਤੇ ਗਾਂਧੀ ਸਿੱਖਾਂ ਵਾਸਤੇ ਕਿੱਥੋਂ ਆ ਗਿਆ ਦੂਜੀ ਗੱਲ ਗਾਂਧੀ ਨਾਲ ਦਾ ਸਾਡਾ ਰਾਂਜੀ ਬਹੁਤ ਵੱਡਾ ਐਡਾ ਵੱਡਾ ਝੂਠ ਬੋਲਿਆ ਗਾਂਧੀ ਨੇ ਉਸ ਸੀਸਗੰਹ ਸਾਹਿਬ ਅਖੇ ਕਹਿੰਦੇ ਵੀ ਜੇ ਸਿੱਖਾਂ ਨੂੰ ਨਾਲ ਸਾਡੇ ਚੱਲਣਾ ਚਾਹੀਦਾ ਜੇ ਸਿੱਖਾਂ ਦੇ ਬੋਲ ਬਾਲੇ ਜਿਹੜਾ ਅਸੀਂ ਖਿੱਤਾ ਦਵਾ ਉਹਦੇ 'ਚ ਨਾ ਹੋਏ ਤਾਂ ਇਹ ਤਲਵਾਰ ਦੇ ਨਾਲ ਆਪਦੇ ਹੱਕ ਲੈ ਸਕਦੇ ਆ ਤੇ ਗਾਂਧੀ ਭੱਜ ਗਿਆ ਤੇ ਬਾਕੀ ਦਾ ਗੱਲਾਂ ਸੁਣਦੇ ਆਂ ਆਪਾਂ ਵੱਡੇ ਜਿਹੜੇ ਜਿਹੜੇ ਫਾਂਸੀਆਂ ਤੇ ਚੜੇ ਲੋਕ ਉਹਨਾਂ ਦੇ ਲਈ ਮੋਨ ਵੀ ਧਾਰਿਆ ਬਹੁਤ ਕੁਛ ਕੀਤਾ ਕੋ ਕੰਗਣਾ ਤਾਂ ਵਿਚਾਰੀ ਅੱਜ ਕਹਿੰਦੀ ਆ ਪਤਾ ਨਹੀਂ ਕੀ ਉਹਨੇ ਕਹਿਣਾ ਪਰ ਸਿੱਖਾਂ ਦੇ ਲਈ ਗਾਂਧੀ ਜਿਹੜਾ ਵਾ ਉਹ ਇੱਕ ਝੂਠਾ ਲੀਡਰ ਆ ਜਿਹਦੇ ਲਈ ਸਾਡੇ ਮਨ ਚ ਕੋਈ ਸਤਕਾਰ ਨਹੀਂ ਹੈ ਦੇਖੋ ਜੀ ਬੜੀ ਬੜੀ ਮਾੜੀ ਗੱਲ ਆ ਇਨਾ ਵੱਡਾ ਅਫਸੋਸ ਆ ਕਿ ਇਹਦਾ ਵਿਰੋਧ ਕਰਨ ਨੂੰ ਵੀ ਹੁਣ ਜੀ ਨਹੀਂ ਕਰਦਾ ਕਿਉਂਕਿ ਜਦੋਂ ਇਨਾ ਬੀਜੇਪੀ ਵੱਲੋਂ ਏਡੇ ਵੱਡੇ ਪਦਰ ਦੇ ਉੱਤੇ ਉਹਦਾ ਸਮਰਥਨ ਕੀਤਾ ਜਾਵੇ ਤੇ ਸਾਡਾ ਚੋਣ ਕਮਿਸ਼ਨ ਜਿਹਨੂੰ ਅਸੀਂ ਨਿਰਪੱਖ ਕਹਿੰਦੇ ਆ ਨਿਰਪੱਖ ਚੋਣਾ ਕਰਾਏਗਾ ਤੇ ਚੋਣ ਕਮਿਸ਼ਨ ਨਹੀਂ ਇਸ ਗੱਲ ਹੀ ਬੈਨ ਮਜਾ ਲੈ ਕੇ ਮੂਹਰੇ ਜਾਵ ਰਹੇ ਸਨਾਰੀਆ ਜੇਲ੍ਹ ਦੇ ਮੂਹਰੇ ਇਹ ਹਾਂ ਉਹ ਬਾਬਾ ਜੀ ਅਸੀਂ ਤੁਹਾਨੂੰ ਬਾਹਰ ਲੈ ਕੇ ਆਉਣੇ ਆ ਤੇ ਫਿਰ ਕੀ ਕਰੇਗਾ ਇਥੋਂ ਦਾ ਦੇਸ਼ ਦਾ ਲੋਕਤੰਤਰ ਤੇ ਕਾਨੂੰਨ ਕੀ ਕਰੇਗਾ ਇਸ ਸਮੇਂ 'ਚ ਕਾਨੂੰਨ ਦੀ ਜਿਹੜੀ ਆ ਫਲੈਕਸੀਬਿਲਟੀ ਬੀਜੇਪੀ ਨੇ ਏਡੀ ਵੱਡੀ ਕਰ ਦਿੱਤੀ ਆ ਜਿਹਦੇ ਨਾਲ ਮੈਂ ਸਮਝ ਰਹਾ ਕਿ ਸਾਡੇ ਲੋਕ ਜਿਹੜੇ ਆ ਸ਼ਰਮਿੰਦਾ ਹੋ ਗਏ ਅਸੀਂ ਬਾਹਰ ਕਿਸੇ ਨੂੰ ਕੀ ਕਵਾਂਗੇ ਹੋਰ ਵੀ ਦੱਸਿਆ ਸੀ ਪਾਰਟੀਆਂ ਨੇ ਕਹਿੰ ਲਈ ਆ ਕਿ ਹਿੰਦੁਸਤਾਨ ਦੇ ਵਿੱਚ ਕੋਈ ਇੱਕ ਬੰਦਾ ਦਿਖਾ ਦਿਓ ਇੱਕ ਕੇਸ ਦਿਖਾ ਦਿਓ ਜਿਹਨੂੰ ਇਸ ਇੰਨੇ ਸਾਲਾਂ ਦੇ ਵਿੱਚ 11ਵੀਂ ਵਾਰ ਪ੍ਰੋਲ ਤੇ ਜਾਂ ਜਿਹੜੀ ਫਰ ਲੋ ਮਿਲੀ ਹੋਵੇ ਸੋ ਇਹ ਹੈ ਤਾਂ ਸਿਰਫ ਤੇ ਸਿਰਫ ਜਿਵੇਂ ਮੋਦੀ ਹੈ ਤਾਂ ਸੰਭ 可能 ਹੈ ਬੀਜੇਪੀ ਹੈ ਤਾਂ ਸੰਭ 可能 ਹੈ ਇਹ ਸਾਰਾ ਕੁਝ ਕੀਤਾ ਗਿਆ ਪਰ ਸਮਾਜ ਦੇ ਅੰਦਰ ਬਹੁਤ ਵੱਡਾ ਰੋਸ ਹੈ 5 ਤਰੀਕ ਨੂੰ ਜਿਹੜਾ ਸਿੱਖਵਾਦ ਹੈ ਤੇ ਮਾਨਵਤਾ ਦੇ ਭਲੇ ਲਈ ਮਨੁੱਖੀ ਹੱਕਾਂ ਲਈ ਗੱਲ ਕਰਨ ਵਾਲੇ ਲੋਕ ਜਿਹੜੇ ਆ ਇਹ ਬਹੁਤ ਵੱਡਾ ਫਤਵਾ ਦੇਣਗੇ ਜਿਹਦੀ ਜਿਹਦੀ ਗੂੰਜ ਜਿਹੜੀ ਆ ਇਹਨਾਂ ਨੂੰ ਜਿਹੜੇ ਇਹਨਾਂ ਦੇ ਅੰਦਰ ਇੱਕ ਹੰਕਾਰ ਤੇ ਇਹਨਾਂ ਦੇ ਅੰਦਰ ਜਿਹੜਾ ਸਿੱਖਾਂ ਦੇ ਪ੍ਰਤੀ ਨਫ਼ਰਤ ਆ ਉਸ ਨੂੰ ਜਿਹੜੀ ਆ ਏਡੇ ਵੱਡੇ ਪੱਧਰ ਤੇ ਜਗਾਏਗੀ ਕਿ ਜ਼ਿੰਦਗੀ ਭਰ ਇਹ ਯਾਦ ਰੱਖਣਗੇ। ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲੀਏ ਫੋਲੋ ਕਰੇਨ ਦਿਨਿਕ ਸਵੇਰਾ ਟੀਵੀ YouTube Facebook Instagram X aur WhatsApp channel par